ਮੰਮਾ ਨੂੰ ਖਾਓ ਬੁੱਧੀ ਖਾਓ ਆ ਲੈ ਅੱਧੇ ਵੇਟ ਫਲੈਸ਼ ਓਨ ਕਰਦਾ ਉਹਨੂੰ ਲੁਕਾ ਦਈਆ ਨੂੰ ਬਣਾ ਦੇ ਕੰਦਾ ਬਣਾ ਕੇ ਨਾ ਕਿੰਨੀ ਤਰ੍ਹਾਂ ਦੀ ਦੀਦੀਆਂ ਹਾਂ ਲੈ ਮੂਹੇ ਖਦਾ ਅਦਨ ਦੀ ਵੱਢ ਵੀ ਗਈ ਅੱਛਾ ਅਦਨ ਦੀ ਵੱਢੀ

ਆਈ ਆਪਰੇ ਦੇਖ ਉਹ ਰੁਮਾਂ ਜੀ ਬਣਿਆ ਚੁੱਪ ਕਰਕੇ ਕਹਿੰਦਾ ਖਵਾ ਮੈਨੂੰ ਬਸ ਬੋਲ ਨਾ ਤੂੰ ਵੀ ਖਾਣੀ ਆ ਅਮਾ ਚੀਨੇ ਵੀ ਖਾਣੀ ਆ ਓਏ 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 ਧਿਆਨ ਦੇਖ ਧਿਆਨ ਦੇਖ ਲੈ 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 ਜੀ ਨੂੰ ਜੀ ਪਾਤੀ ਆ ਜਿੰਮੀ ਖਾ ਗਈ ਓਏ ਕੰਨਾ ਬਾਹਲਾ ਯਾਰ ਮਾ Gimilu Laila Maasikdu Kok <laughs> okay Sildu Ya Laila Ammu